ਕਬਹੂ ਨ ਛਾਡੈ ਖੇਤ। ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਵਾਰੀ ਫੇਰ ਕਿਰਪਾ ਕਰੋ, ਜਿਹੜੇ ਨਹੀਂ ਬੋਲੇ ਗੱਜ ਕੇ ਆਖੋ ਵਾਹਿਗੁਰੂ ਜੀ ਕਾ। ਸਤਿਗੁਰਾਂ ਦੀ ਗੋਦੀ ਦਾ ਨਿੱਘ ਮਾਣ ਰਹੇ ਸੋ। ਮੇਰੇ ਤੋਂ ਪਹਿਲਾਂ ਹਜ਼ੂਰੀ ਰਾਗੀ ਉਹ ਪਾਵਨ ਪਵਿੱਤਰ ਸਥਾਨ ਜਿੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਕਿਸੇ ਦੀ ਜਾਮਣੀ ਭਰ ਕੇ ਗਏ, ਆਖੋ ਸਤਿਨਾਮ। ਗੁਰਮੁਖੋ ਸੱਚ ਜੀ, ਦੁਕਾਲੰ ਪ੍ਰਣਾਸੀ ਦਿਆਲੰ ਸਰੂਪੇ, ਸਦਾ ਅੰਗ ਸੰਗੇ ਅਭੰਗੰ ਵਿਭੂਤੇ। ਬਹੁਤ ਪਿਆਰੇ ਰਾਗੀ ਸਿੰਘ ਨੇ। ਇਹ ਮੈਂ ਤਾਂ ਕਹਿ ਰਿਹਾ ਤੇ ਪਹਿਲੀ ਵਾਰੀ ਮਿਲੇ ਆ। ਤਿੰਨ ਚੀਜ਼ਾਂ ਤੋਂ ਬੰਦੇ ਦੀ ਪਛਾਣ ਆਉਂਦੀ, ਦਸਤਾਰ, ਗੁਫਤਾਰ ਤੇ ਰਫਤਾਰ। ਅਸੀਂ ਉੱਥੇ ਮੱਥਾ ਟੇਕਣ ਜਾ ਰਹੇ ਤੇ ਭਾਈ ਸਾਹਿਬ ਤੁਹਾਡੇ ਕੋਲ ਆਉਣ ਲੱਗੇ ਤੇ ਗੱਡੀ 'ਚ ਉਤਰ ਕੇ ਦੁਬਾਰਾ ਸਾਡੇ ਨਾਲ ਦਰਬਾਰ 'ਚ ਗਏ। ਬੜਾ ਮਨ ਖੁਸ਼ ਹੁੰਦਾ ਜੀ ਕਿਤੇ ਇਦਾਂ ਸਾਰਿਆਂ ਦਾ ਪਿਆਰ ਪੈ ਜੇ। ਵੀਰ ਜੀ ਹੋਣੀ ਚੌਥੇ ਪਿੰਡ ਤੋਂ ਆਏ, ਕਹਿੰਦੇ ਸਪੈਸ਼ਲ ਭਾਈ ਸਾਹਿਬ ਤੁਹਾਨੂੰ ਮਿਲਣ, ਤੇ ਮਾਰੇ ਕਹਿੰਦੇ ਗੁਰਸਿੱਖਾਂ ਇੱਕੋ ਪਿਆਰ, ਗੁਰਮਿੱਤਾਂ ਪੁੱਤਾਂ ਭਾਈਆਂ। ਜੇ ਕਿਤੇ ਸਾਰੀ ਕੌਮ ਇਦਾਂ ਇੱਕ ਦੂਜੇ ਦਾ ਪਰਦਾ ਢੱਕੀਏ, ਇੱਕ ਦੂਜੇ ਦਾ ਸਾਥ ਦਈਏ, ਤੇ ਉਹ ਦਿਨ ਦੂਰ ਨਹੀਂ ਜਿੱਦਣ ਆਪਣੇ ਹੱਥ ਮੰਜ਼ਿਲ ਹੋਵੇ। ਸਾਨੂੰ ਕੋਈ ਚੀਜ਼ ਨਹੀਂ ਹਰਾ ਸਕਦੀ, ਸਾਨੂੰ ਫੋਟੀ ਲਈ ਜਾਂਦੀ, ਆਖੋ ਸਤਿਨਾਮ। ਸੋ ਮਹਾਰਾਜ ਨੇ ਕਿਰਪਾ ਕੀਤੀ, ਬੜੇ ਪਿਆਰ ਪ੍ਰੇਮ ਨਾਲ ਆਪ ਜੀ ਜੁੜੇ ਹੋ। ਸਭ ਜਗਤ ਕਰੇ ਨਮਸਕਾਰ ਉਹਨਾਂ ਨੂੰ। ਬੜਾ ਪਿਆਰਾ ਸ਼ਬਦ ਵੀਰ ਜੀ ਗਾ ਰਹੇ ਸਨ। ਸੋ ਸਾਰੀ ਸੰਗਤ ਬਹੁਤ ਪ੍ਰੇਮ ਵਾਲੇ ਹੋ। ਪਹਿਲੀ ਵਾਰੀ ਵੇਖਿਆ ਵੀ ਸਮਾਂ ਦਸ ਵਜੇ ਤੇ ਸੰਗਤਾਂ ਇੰਨੀਆਂ ਜੁੜੀਆਂ, ਇਹ ਮਹਾਂਪੁਰਖਾਂ ਦਾ ਪਿਆਰ ਜੀ। ਆਉਂਦੇ ਇਸ ਜਗ੍ਹਾ ਤੇ ਬੜਾ ਸਕੂਨ ਜਿਹਾ ਮਿਲਿਆ, ਕਿਉਂਕਿ ਜਗ੍ਹਾ ਦੱਸਦੀ ਕਮਾਈ ਵਾਲਾ ਕੋਈ ਰਹਿੰਦਾ, ਆਖੋ ਸਤਿਨਾਮ। ਉਹ ਰੋਜ਼ ਵਿਚਰੀਦਾ ਜੇ। ਤੇ ਆਪਾਂ ਇਹ ਪਾਠਸ਼ਾਲਾ, ਇਹ ਧਰਮਸ਼ਾਲਾ ਜਿਹੜੀ ਹੈ ਜਿੱਥੇ ਗੁਰੂ ਦਾ ਗਿਆਨ ਮਿਲਦਾ, ਬੱਚਿਆਂ ਨੂੰ ਭੇਜਿਆ ਕਰੋ, ਕੀਰਤਨ ਸਿਖਾਓ, ਊੜਾ ਜੂੜਾ, ਬਾਣੀ ਬਾਣਾ, ਸੇਵਾ ਸਿਮਰਨ ਤੇ ਪੰਗਤ ਸੰਗਤ, ਫਸਲ ਨਸਲ, ਇਹ ਤੋਹਫੇ ਸਾਡੇ ਵੱਡੇ ਸਾਨੂੰ ਦੇ ਕੇ ਗਏ।
ਸੋ ਅੱਜ ਆਪਾਂ ਯਾਦ ਕਰ ਰਹੇ, ਨਾਲ ਨਾਲ ਹੋ ਕੇ ਬਹਿ ਜਾਓ, ਠੰਡ ਆ, ਹੋਰ ਵੀ ਸੰਗਤ ਅੰਦਰ ਆ ਜਾਊ। ਇੱਕ ਸੰਗਿਆ ਨਾ ਕਰੋ, ਮਹਾਰਾਜ ਦੇ ਲਾਗੇ ਹੋ ਕੇ ਬਹਿ ਜਾਈਦਾ ਹੁੰਦਾ। ਜਦੋਂ ਕਿਸੇ ਤੋਂ ਕੁਝ ਲੈਣਾ ਹੋਵੇ ਨਾ, ਉਹਦੇ ਲਾਗੇ ਹੋਈਦਾ। ਤੇ ਆਪਾਂ ਨਾ ਪਛਾਣ ਹੋਣੀ ਕੋਈ ਨਹੀਂ, ਭਾਵੇਂ ਨਾਲ ਬਿਲਕੁਲ ਹੋ ਜੇ, ਸੋ ਖੁਸ਼ੀ ਹੁੰਦੀ ਮਹਾਰਾਜ ਸਾਹਿਬ ਦੇ ਕੋਲ ਬਹਿਣਾ। ਤੇ ਗੁਰੂ ਪਾਤਸ਼ਾਹ ਕਿਰਪਾ ਕਰਨ। ਆਓ ਪੰਜ ਸੱਤ ਮਿੰਟ ਸਾਰੀ ਸੰਗਤ ਜੁੜੀਏ, ਫਿਰ ਮਹਾਰਾਜ ਦੇ ਪੁੱਤਾਂ ਦੇ ਸੋਹਲੇ ਆਪਾਂ ਗਾਵਾਂਗੇ, ਕਿਉਂਕਿ ਸ਼ਹੀਦੀ ਪੰਦਰਵਾੜਾ ਹੈ ਤੇ ਪੰਦਰਾਂ ਦਿਨਾਂ ਦੀ ਕਥਾ ਵਾ, ਆਖੋ ਸਤਿਨਾਮ। ਤੇ ਆਪਾਂ ਜਿੰਨਾ ਕੁ ਸਮੇਂ 'ਚ ਰਹਿ ਕੇ ਪਿਆਰ ਮਾਣ ਲਈਏ, ਉੱਚੀ ਬੋਲਿਓ, ਕਹਿਣਾ ਨਾ ਪਵੇ, ਸਾਰਾ ਦਿਨ ਫਿਰ ਆਪਾਂ ਵਿਹਲੇ ਹੀ ਆ। ਸਿਰਫ ਸੱਠ ਮਿੰਟ ਆਪਾਂ ਗੁਰੂ ਸਾਹਿਬ ਨੂੰ ਦੇ ਦਈਏ। ਤਨੋ ਮਨੋ ਹੋ ਕੇ ਆਪਣੇ ਮੋਬਾਈਲ ਬੰਦ ਕਰ ਲਓ ਪਹਿਲਾਂ। ਜੇ ਕਿਸੇ ਦੀ ਬਿੱਲ ਬੁੱਲ ਖੁੱਲੀ ਤੇ ਇਹਦਾ ਗਲ ਘੁੱਟੋ ਪਹਿਲਾਂ। ਇਹਨੇ ਬੜਾ ਲਹੂ ਪੀਤਾ ਅੱਜ ਸਾਡਾ, ਕਿਉਂਕਿ ਬੱਚਿਆਂ ਨੂੰ ਮੋਬਾਈਲ ਖਾ ਗਿਆ, ਜਵਾਨੀ ਨੂੰ ਸਮੈਕ ਖਾ ਗਈ, ਤੇ ਜਿਹੜੇ ਮਾੜੇ ਮੋਟ ਸੀ ਉਹਨਾਂ ਨੂੰ ਗੋਰੇ ਲੈ ਗਏ। ਆਖੋ ਸਤਨਾਮ। ਸਹੀ ਗੱਲ ਹੈ, ਇਹਦੇ ਵਿੱਚ ਵੀ ਸਕੂਨ ਤੇ ਘੱਟ, ਨੁਕਸਾਨ ਜ਼ਿਆਦਾ। ਗੰਦ ਪਿੱਲ ਬਹੁਤ ਆਉਂਦਾ, ਬੱਚੇ ਨਿੱਕੀ ਨਿੱਕੀ ਗਲਤੀਆਂ ਕਰਦੇ। ਮੈਂ ਤੇ ਹਰ ਦੀਵਾਨ 'ਚ ਕਹਿੰਦਾ ਹੁੰਦਾ, ਭੈਣੋ, ਜਿਹੜੇ ਬੱਚੇ ਦੀ ਉਮਰ ਬਾਰਾਂ ਸੋਲਾਂ ਸਾਲ ਤੋਂ ਘੱਟ, ਉਹਨੂੰ ਮੋਬਾਈਲ ਨਾ ਦਿਆ ਕਰੋ। ਇਹ ਚੀਜ਼ ਤੇ ਵਧੀਆ ਸੀ ਲੋੜ ਲਈ, ਪਰ ਇਹਨੂੰ ਗਲਤ ਆਪਾਂ ਵਰਤ ਰਹੇ ਹਾਂ, ਤੇ ਮਹਾਰਾਜ ਕਿਰਪਾ ਕਰੇ ਇਹ ਤੋਂ ਬਚਾਈਏ। ਆਓ ਹੁਣ ਸਾਰੀ ਸੰਗਤ ਸੀਸਾਂ ਦਾ ਤੇਲ ਪਾਇਓ। ਤੇ ਮਹਾਰਾਜ ਗੁਰੂ ਗ੍ਰੰਥ ਸਾਹਿਬ ਦੀ ਗੋਦੀ ਮਿਲੀ। ਸਵੇਰੇ ਉੱਠਦਿਆਂ ਹੀ ਕਿਸੇ ਦਾ ਦਿਨ ਹਸਪਤਾਲ ਤੋਂ ਆਰੰਭ ਹੁੰਦਾ, ਕਿਸੇ ਦਾ ਕਚਹਿਰੀ ਚੋਂ, ਕਿਸੇ ਦਾ ਥਾਣੇ ਚੋਂ, ਕਿਸੇ ਦੇ ਘਰ ਤੜਕੇ ਕਲੇ ਪੈ ਜਾਂਦੀ। ਆਪਾਂ ਕਿੰਨੇ ਕਰਮਾਂ ਵਾਲੇ, ਆਪਣਾ ਦਿਨ ਗੁਰੂ ਗ੍ਰੰਥ ਸਾਹਿਬ ਦੀ ਗੋਦੀ ਤੋਂ ਆਰੰਭ ਹੋਇਆ। ਕਿੱਡੀ ਵੱਡੀ ਦਾਤ ਹੈ। ਗੁਰੂ ਕੇ ਰਾਗੀ ਸਿੰਘ ਬੈਠੇ ਗ੍ਰੰਥੀ ਸਾਹਿਬ, ਕਿੰਨੇ ਭਾਗਾਂ ਵਾਲਾ। ਅਸੀਂ ਗਿਆਰਾਂ ਬਾਰਾਂ ਸਾਲ ਸੇਵਾ ਕੀਤੀ ਹੈ, ਬਾਬਾ ਬੁੱਢਾ ਸਾਹਿਬ ਦੀ ਗੋਦ ਮਾਣੀ। ਸਭ ਤੋਂ ਕਰਮਾਂ ਵਾਲਾ ਉਹ ਵਜ਼ੀਰ ਆ ਜਿਹੜਾ ਪਹਿਲੇ ਪਹਿਰ ਉੱਠ ਕੇ ਨਿਤਨੇਮ ਕਰਦਾ ਤੇ ਦੁਨੀਆ ਦਾ ਮਾਲਕ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਸੀਸ ਤੇ ਸਵਾਰ ਹੋ ਕੇ ਪ੍ਰਕਾਸ਼ ਕਰਨ ਦੀ ਡਿਊਟੀ। ਆਖੋ ਸਤਨਾਮ। ਇਹ ਦਰਗਾਹੀ ਡਿਊਟੀਆਂ ਤੇ ਤੁਸੀਂ ਨਾਲ ਕਰਾਇਆ ਕਰੋ। ਜਿਹਨੂੰ ਕਹਿੰਦੇ ਨਾ ਆਪਾਂ ਕਹੀਦਾ ਕਈ ਵਾਰੀ, ਅੱਜ ਮੇਰੇ ਸਵੇਰੇ ਸਵੇਰੇ ਪਤਾ ਨਹੀਂ ਕੌਣ ਮੱਥੇ ਲੱਗਾ। ਜੇ ਤੇ ਕੰਮ ਸੂਤ ਆ ਗਿਆ ਤੇ ਕਹਿਣਗੇ ਕੋਈ ਚੰਗਾ, ਜੇ ਨਾ ਆਇਆ ਉਹਨੇ ਕਿਹੜਾ ਕਲੈਣਾ ਮੱਥੇ ਲੱਗਾ। ਤੇ ਸਾਡੇ ਗੁਰੂ ਗੋਬਿੰਦ ਸਿੰਘ ਨੇ ਕੀ ਕਿਹਾ? ਮਹਾਰਾਜ ਕਹਿੰਦੇ, ਬਾਣੀ ਕਹਿੰਦੀ, ਕਰ ਇਸ਼ਨਾਨ ਸਿਮਰ ਪ੍ਰਭ ਆਪਣਾ, ਮਨ ਤਨ ਭਏ।
ਕੋਟ ਬਿਗਨ ਲਾਥੇ ਪ੍ਰਭ ਸਰਨਾ ਪ੍ਰਗਟੇ ਭਲੇ। ਮਾਰੇ ਕਹਿੰਦੇ ਤੂੰ ਇਸ਼ਨਾਨ ਕਰਕੇ ਉੱਠਦਿਆਂ ਸਾਰ ਜਦੋਂ ਪੋਥੀ ਖੋਲੇਗਾ ਤੇ ਪੋਥੀ ਪਰਮੇਸ਼ਰ ਕਾ ਥਾਨ, ਤੇਰੇ ਮੱਥੇ ਜਪਜੀ ਸਾਹਿਬ ਲੱਗੂਗਾ ਤੇ ਜਪਜੀ ਸਾਹਿਬ ਚ ਗੁਰੂ ਨਾਨਕ ਸਾਹਿਬ ਮਿਲਣਗੇ। ਤੇਰੇ ਮੱਥੇ ਜਾਪ ਸਾਹਿਬ ਲੱਗੂਗਾ, ਗੁਰੂ ਗੋਬਿੰਦ ਸਿੰਘ ਮਿਲਣਗੇ। ਤੇਰੇ ਮੱਥੇ ਆਨੰਦ ਸਾਹਿਬ ਲੱਗੂਗਾ, ਗੁਰੂ ਅਮਰਦਾਸ ਜੀ ਮਿਲਣਗੇ। ਤੇਰੇ ਮੱਥੇ ਸੁਖਮਨੀ ਸਾਹਿਬ ਲੱਗੂਗਾ, ਗੁਰੂ ਅਰਜਨ ਸਾਹਿਬ ਜੀ ਮਿਲਣਗੇ। ਤੇ ਵੇਖੀ ਫਿਰ ਤੇਰਾ ਮੱਥਾ ਕਿੰਨਾ ਕੁ ਭਾਗਾਂ ਵਾਲਾ ਹੁੰਦਾ ਜਦੋਂ ਤੂੰ ਪੜ੍ਹਿਆ ਸਮਰੱਥ ਗੁਰੂ ਸਿਰ ਹੱਥ ਧਰਿਓ, ਸਮਰੱਥ ਗੁਰੂ ਸਿਰ ਹੱਥ ਧਰਿਓ,
ਸਮਰੱਥ ਗੁਰੂ ਸਿਰ ਹੱਥ ਧਰਿਓ।
ਗਾਓ ਬਾਣੀ ਸਾਰੇ।
ਸਮਰੱਥ ਗੁਰੂ ਸਿਰ ਹੱਥ ਧਰਿਓ,
ਸਿਰ ਹੱਥ ਧਰਿਓ, ਸਿਰ ਹੱਥ ਧਰਿਓ, ਸਿਰ ਹੱਥ ਧਰਿਓ, ਸਿਰ ਹੱਥ ਧਰਿਓ,
ਹੱਥ ਧਰਿਓ, ਸਿਰ ਹੱਥ ਧਰਿਓ।
ਮੰਗੋ ਮੰਗੋ।
ਹੱਥ ਧਰਿਓ, ਸਿਰ ਹੱਥ ਧਰਿਓ।
ਸਮਰੱਥ ਗੁਰੂ ਸਿਰ ਹੱਥ ਧਰਿਓ, ਸਮਰੱਥ ਗੁਰੂ ਸਿਰ ਹੱਥ ਧਰਿਓ।
ਸਮਰੱਥ ਗੁਰੂ ਸਿਰ ਹੱਥ ਧਰਿਓ।
ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ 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 ਵਾਹਿਗੁਰੂ। ਜੁੜ ਜਾਓ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ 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 ਵਾਹਿਗੁਰੂ। ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਸਭ ਗੋਬਿੰਦ ਹੈ।
ਗੋਬਿੰਦ ਹੈ, ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਸਭ ਗੋਬਿੰਦ ਹੈ।
ਗੋਬਿੰਦ ਬਿਨ ਨਹੀਂ ਕੋਈ, ਗੋਬਿੰਦ ਬਿਨ ਨਹੀਂ ਕੋਈ।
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 ਜੇ ਮਿਲਣਾ ਬਾਜਾਂ ਵਾਲੇ ਨੂੰ, ਜੇ ਮਿਲਣਾ ਬਾਜਾਂ ਵਾਲੇ ਨੂੰ।
ਮਿਲਣਾ ਬਾਜਾਂ ਵਾਲੇ ਨੂੰ, ਜੇ ਮਿਲਣਾ ਬਾਜਾਂ ਵਾਲੇ।
ਮਨ ਚੱਲ ਤੁਰ ਚੱਲੀਏ ਅਨੰਦਪੁਰ ਨੂੰ, ਮਨ ਚੱਲ ਤੁਰ ਚੱਲੀਏ ਅਨੰਦਪੁਰ ਨੂੰ।
ਮਨ ਚੱਲ ਤੁਰ ਚੱਲੀਏ ਅਨੰਦਪੁਰ ਨੂੰ, ਮਨ ਚੱਲ ਤੁਰ ਚੱਲੀਏ ਅਨੰਦਪੁਰ ਨੂੰ।
ਮਨ ਚੱਲ ਤੁਰ ਚੱਲੀਏ ਅਨੰਦਪੁਰ ਨੂੰ, ਮਨ ਚੱਲ ਤੁਰ ਚੱਲੀਏ ਅਨੰਦਪੁਰ ਨੂੰ।
ਚੱਲ ਤੁਰ ਚੱਲੀਏ ਅਨੰਦਪੁਰ ਨੂੰ, ਚੱਲ ਤੁਰ ਚੱਲੀਏ ਅਨੰਦਪੁਰ ਨੂੰ।
ਆਹਾ। ਜੇ ਮਿਲਣਾ ਬਾਜਾਂ ਵਾਲੇ ਨੂੰ, ਜੇ ਮਿਲਣਾ ਬਾਜਾਂ ਵਾਲੇ ਨੂੰ।
ਮਿਲਣਾ ਬਾਜਾਂ ਵਾਲੇ ਨੂੰ, ਜੇ ਮਿਲਣਾ ਬਾਜਾਂ ਵਾਲੇ।
ਜੇ ਮਿਲਣਾ ਕਲਗੀਆਂ ਵਾਲੇ ਨੂੰ, ਜੇ ਮਿਲਣਾ ਕਲਗੀਆਂ ਵਾਲੇ ਨੂੰ।
ਮਿਲਣਾ ਕਲਗੀਆਂ ਵਾਲੇ ਨੂੰ, ਜੇ ਮਿਲਣਾ ਕਲਗੀਆਂ ਵਾਲੇ।
ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਹੈ, ਸਭ ਗੋਬਿੰਦ ਹੈ।
ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਸਭ ਗੋਬਿੰਦ ਹੈ।
ਗੋਬਿੰਦ ਬਿਨ ਨਹੀਂ ਕੋਈ, ਗੋਬਿੰਦ ਬਿਨ ਨਹੀਂ ਕੋਈ।
ਗੋਬਿੰਦ ਬਿਨ ਨਹੀਂ ਕੋਈ,
ਬੜਾ ਸ਼ੁਕਰ ਹੈ, ਜੀਂਦੇ ਰਹੋ। ਆਹ ਚੀਜ਼ ਨਾ ਆਪਣੀ ਜ਼ਿੰਦਗੀ ਚੋਂ ਗਵਾਚਣ ਦਿਓ। ਬਾਜਾਂ ਵਾਲਾ ਬਾਪੂ ਕਹਿ ਗਿਆ ਸੀ, ਜਦੋਂ ਪਹਿਲੇ ਜਾਮੇ ਚ ਆਏ ਨਾ, ਜਿੱਥੋਂ ਦਾਸ ਆਏ ਸੁਲਤਾਨਪੁਰ ਲੋਧੀ, ਗੁਰਦੁਆਰਾ ਸ਼੍ਰੀ ਬੇਰ ਸਾਹਿਬ, ਚੌਦਾਂ ਸਾਲ ਨੌ ਮਹੀਨੇ ਤੇ ਤੇਰਾਂ ਦਿਨ ਬਾਬੇ ਨੇ ਚੌਂਕੜਾ ਮਾਰਿਆ ਖੁਸਾ। ਉੱਥੇ ਫਿਰ ਮਹਾਰਾਜ ਸਾਹਿਬ ਕਹਿੰਦੇ, ਭਾਈ ਮਰਦਾਨਾ, ਜਿੱਥੇ ਤਿੰਨੇ ਨਦੀਆਂ ਮਿਲਦੀਆਂ ਨਾ, ਉਧਰ ਨੂੰ ਤੁਰ ਜਾ। ਉੱਥੋਂ ਰਬਾਬ ਲੈ ਕੇ ਆਏ ਭਾਈ ਸਾਹਿਬ ਜੀ। ਤੇ ਭਾਈ ਫਰੰਦੇ ਨੂੰ ਜਦੋਂ ਉਹਨਾਂ ਪੈਸੇ ਦਿੱਤੇ ਤੇ ਉਹਨਾਂ ਨੇ ਹੱਥ ਜੋੜ ਕੇ ਆਖਿਆ, ਪੁਰਖਾ, ਮਾਇਆ ਜੇਬ 'ਚ ਪਾ ਲਾ, ਇਹਦੀ ਕੀਮਤ ਨਹੀਂ ਹੈਗੀ। ਦੁਨੀਆ ਦੇ ਉੱਤੇ ਸਭ ਤੋਂ ਮਹਿੰਗੀ ਚੀਜ਼ ਕਿਹੜੀ ਹੈ? ਸਭ ਤੋਂ ਮਹਿੰਗੀ ਚੀਜ਼ ਹੈ ਬੰਦੇ ਦੇ ਸਵਾਸ। ਬੜੇ ਵੱਡੇ ਮੰਤਰੀ ਵੇਲੋਂ ਮਰਦੇ ਜਿਨ੍ਹਾਂ ਦੇ ਸਰਾਣੇ ਖਰਬਾਂ ਰੁਪਈਆ ਪਿਆ, ਪਰ ਸਵਾਸ ਨਹੀਂ ਲੈ ਸਕਦੇ। ਉਹਨਾਂ ਦੇ ਵੀ ਹੱਥ ਖੜੇ ਹੋ ਜਾਂਦੇ। ਬਹੁਤ ਯਤਨ ਕਰਤਾ ਬਲਵੰਤ ਕਾਰੀ ਸਿਵੰਤ ਸੂਰਾ ਚਤੁਰ ਦਿਸੈ, ਹੋਵੰਤ ਆਗਿਆ ਭਗਵਾਨ ਪੁਰਖੈ, ਨਾਨਕ ਕੀਟੀ ਸਾਸ
ਅਕਰ ਖਤੇ।
ਕਹਿੰਦੇ ਜਦੋਂ ਸੱਦਾ ਆਉਂਦਾ ਉਹ ਵੀ ਹੱਥ ਖੜੇ ਕਰੇ। ਦੁਨੀਆ ਤੇ ਸਭ ਤੋਂ ਮਹਿੰਗੀ ਚੀਜ਼ ਕਿਹੜੀ ਹੈ? ਸਵਾਸ। ਦੁਨੀਆ ਤੇ ਸਭ ਤੋਂ ਕੀਮਤੀ ਚੀਜ਼ ਕਿਹੜੀ ਹੈ? ਪਰਮੇਸ਼ਰ ਦਾ ਨਾਮ। ਇਹਦੀ ਕੀਮਤ ਹੈ ਨਹੀਂ। ਤੇ ਦੁਨੀਆ ਤੇ ਸਭ ਤੋਂ ਮਹਿੰਗੀ ਧਰਤੀ ਕਿਹੜੀ ਹੈ? ਸ੍ਰੀ ਫਤਿਹਗੜ੍ਹ ਸਾਹਿਬ। ਇਹ ਕੁਝ ਚੀਜ਼ਾਂ ਮੁੱਲਕ ਹੁੰਦੀਆਂ। ਤੇ ਮਹਾਰਾਜ ਸਾਹਿਬ ਦੇ ਪਿਆਰੇ ਦੀ ਸ਼ੁਰੂਆਤ ਹੋਈ ਤੇ ਉਹਨਾਂ ਨੇ ਇਦਾਂ ਰਬਾਬ ਫੜਾਈ ਤੇ ਭਾਈ ਸਾਹਿਬ ਜੀ ਨੇ ਜੋ ਸੱਤ ਰੁਪਈਏ ਬੇਬੇ ਨਾਨਕੀ ਨੇ ਭੈਣੋ, ਪਹਿਲਾ ਸਿੱਖ ਬਾਬੇ ਦਾ ਬੇਬੇ ਨਾਨਕੀ ਦੇ, ਤੇ ਬੇਬੇ ਨਾਨਕੀ ਦੇ ਘਰ ਕੋਈ ਬੱਚਾ ਨਹੀਂ। ਤੁਸੀਂ ਕਦੇ ਇਕੱਲੇ ਬਹਿ ਕੇ ਇਤਿਹਾਸ ਸੁਣੋਗੇ ਨਾ, ਮਹਿਸੂਸ ਕਰਿਓ, ਆਪਾਂ ਕਹਿ ਦਿੰਦੇ ਬੱਚੇ ਨੀਆਂ 'ਚ ਖੜੋਗੇ, ਉਹ ਬੱਚੇ ਨਹੀਂ। ਬੋਲੋ ਵਾਹਿਗੁਰੂ। ਆ ਬੱਚਾ ਏ, ਇਹਦੇ ਨਾਲ ਤੁਸੀਂ ਵਿਵਹਾਰ ਕਰੋਗੇ ਤੇ ਨਹੀਂ ਚੱਲ ਸਕੂਗਾ। ਉਹ ਪੈਗੰਬਰ ਸੀ, ਉਹ ਮਹਾਂਪੁਰਖ ਆਏ ਸੀ ਦੁਨੀਆ ਤੇ। ਮਹਾਰਾਜ ਨੇ ਆਪਣੀ ਜੀਵਨ ਕਥਾ 'ਚ ਲਿਖਿਆ, ਮੈਂ ਹਉ ਪਰਮ ਪੁਰਖ ਕੋ ਦਾਸਾ ਦੇਖਣ ਆਇਓ। ਇਹ ਦੁਨੀਆ ਇੱਕ ਤਮਾਸ਼ਾ ਵਾ। ਇੱਥੇ ਦੋ ਚੀਜ਼ਾਂ ਭਿੜਦੀਆਂ ਪਈਆਂ ਵਾ, ਇੱਕ ਗਰੀਬੀ, ਇੱਕ ਅਮੀਰੀ, ਇੱਕ ਉੱਚਾ, ਇੱਕ ਨੀਵਾਂ, ਇੱਕ ਕਾਲਾ, ਇੱਕ ਗੋਰਾ, ਇੱਕ ਨੇਕੀ, ਇੱਕ ਬਦੀ। ਜੀ ਜੰਤ ਸਭ ਤੇਰਾ ਖੇਲ, ਵਿਜੋਗ ਮਿਲ ਵਿਛੜਿਆ ਜਿਸ ਨੂੰ ਤੂੰ ਜਾਣਾਏ ਆ ਤੁਸੀਂ ਆ ਗਏ, ਕਈ ਨਹੀਂ ਆਏ। ਉਹ ਕਹਿੰਦੇ ਉੱਥੇ ਕੀ ਕਰਨਾ, ਬੋਲੋ ਸਤਨਾਮ। ਪੱਠੇ ਪੁੱਠੇ ਵੱਢਦੇ, ਕੋਈ ਰੋਟੀਆਂ ਖਾ ਕੇ, ਕੋਈ ਕਿਤੇ ਤੁਰਿਆ ਫਿਰਦਾ। ਤੁਸੀਂ ਕਾਹਤੋਂ ਆ ਗਏ? ਇੱਕ ਨਾ ਹੁਕਮੀ ਬਖਸ਼ੀਸ, ਜਿਸ ਨੂੰ ਤੂੰ ਜਾਣਾਏ ਸੋਈ ਜਾਣ। ਤੁਹਾਨੂੰ ਪਤਾ ਲੱਗ ਗਿਆ ਵੀ ਨਹੀਂ ਮਣਾ, ਕਿਸੇ ਦਾ ਪਿੰਡ 'ਚ ਪੁੱਤ ਚੜ੍ਹਾਈ ਕਰ ਜੇ ਤੇ ਲੋਕੀ ਉਹਦੇ ਘਰ ਜਾਂਦੇ ਐ। ਅੱਜ ਬਾਜਾਂ ਵਾਲੇ ਦੇ ਪੁੱਤਾਂ ਦਾ ਦਿਨ ਮਹਾਂਪੁਰਖਾਂ ਨੇ ਮਨਾਇਆ ਤੇ ਅਸੀਂ ਜ਼ਰੂਰ ਹਾਜ਼ਰੀ ਭਰਨੀ। ਆਖੋ ਸਤਨਾਮ। ਜਿਸ ਨੂੰ ਤੂੰ ਜਾਣਾਏ ਸੋਈ ਜਨ ਜਾਣੈ ਹਰ ਗੁਣ। ਅੱਗੇ ਲਿਖਿਆ, ਜਿਨ ਹਰ ਸੇਵਿਆ ਤਿਨ ਸੁਖ ਪਾਇਆ, ਜਿਨ ਹਰ ਸੇਵਿਆ ਤਿਨ ਸੁਖ ਪਾਇਆ, ਜਿਨ ਹਰ ਮਹਾਰਾਜ ਕਹਿੰਦੇ ਦੁਨੀਆ ਦੁਖੀ ਆ, ਭਾਵੇਂ ਸੌ ਸੌ ਕਿੱਲੇ ਦੇ ਮਾਲਕ ਮੁੰਡੇ ਅਮਰੀਕਾ ਕੈਨੇਡਾ, ਦਵਾਈ ਸਾਰੇ ਖਾਂਦੇ ਆਖੋ ਵਾਹਿਗੁਰੂ। ਨੀਂਦ ਨਹੀਂ ਆਉਂਦੀ, ਚੈਨ ਨਹੀਂ ਆਉਂਦਾ, ਕਹਿੰਦੇ ਨਾਲ ਦਾ ਕਿੱਲਾ ਵੀ ਖਰੀਦ ਲਈਏ ਭਾਵੇਂ ਅਟੈਕ ਹੋ ਹੀ ਜਾਣਾ, ਆਖੋ ਵਾਹਿਗੁਰੂ। ਇੰਨੀ ਭੁੱਖ ਵੱਧ ਗਈ ਬੰਦੇ ਦੀ, ਇਹ ਸਾਰਾ ਸੰਤੁਲਨ ਵਿਗੜ ਗਿਆ ਅੰਦਰ ਦਾ। ਭਾਵੇਂ ਕਿਸੇ ਦੀ ਜੇਬ 'ਚ ਵੀਹ ਰੁਪਈਏ ਸੀ ਉਦੋਂ ਵੀ ਆਪਾਂ ਰਹਿੰਦੇ ਸੀ, ਅੱਜ ਵੀਹ ਵੀਹ ਲੱਖ ਗੱਡੀ 'ਚ ਪਿਆ, ਪਰ ਫਿਰ ਵੀ ਅੰਦਰ ਟਿਕਣ ਨਹੀਂ ਦਿਆ ਵੀ ਇੱਧਰੋਂ ਵੀ ਹੱਲਾ ਮਾਰ ਲਈਏ, ਇਹ ਸੁੱਖ ਗਵਾਚ ਗਿਆ। ਤੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਜਿਨ ਹਰ ਸੇਵਿਆ ਤਿਨ ਸੁਖ ਪਾਇਆ। ਤੇ ਗੁਰੂ ਨਾਨਕ ਸਾਹਿਬ ਜੀ ਦੇ ਪਿਆਰ 'ਚ ਭਾਈ ਸਾਹਿਬ ਕਹਿੰਦੇ ਸੱਤ ਰੁਪਈਏ ਬੇਬੇ ਨਾਨਕੀ ਨੇ। ਭੈਣੋ, ਪਹਿਲਾ ਸਿੱਖ ਬੇਬੇ ਸੀ, ਬੱਚਾ ਕੋਈ ਨਹੀਂ ਹੋਇਆ, ਕਦੇ ਜ਼ਿਕਰ ਹੀ ਨਹੀਂ ਕੀਤਾ। ਤੇ ਸਾਡੇ ਘਰੇ ਮਾੜੀ ਜਿਹੀ ਉਨੀ ਇੱਕੀ ਹੋ ਜੇ ਤੇ ਗੁਰੂ ਗ੍ਰੰਥ ਸਾਹਿਬ ਨੂੰ ਛੱਡ ਕੇ ਪਤਾ ਨਹੀਂ ਕਿੱਥੇ ਕਿੱਥੇ ਮੱਥੇ ਟੇਕਣ ਚੱਲ ਜਾਂਦੇ। ਆਖੋ ਸਤਿਨਾਮ। ਜਾਗਤ ਜੋਤ ਜਪੈ ਨਿਸਬਾਸਰ, ਏਕ ਬਿਨਾ ਮਨ ਨੈਕ ਨ ਆਨੈ, ਪੂਰਨ ਪ੍ਰੇਮ ਪ੍ਰਤੀਤ ਸਜੈ ਬ੍ਰਤ ਗੋੜ ਮਰੀ ਮਟ। ਇੱਕ ਵਾਰੀ ਅਸੀਂ ਇੱਧਰ ਗਏ ਬਾਘੇ ਪੁਰਾਣੇ ਜਲਾਲਾਬਾਦ ਵਾਇਆ, ਤੇ ਸਾਰੀ ਸੜਕ ਤੇ ਦੋ ਕਿਲੋਮੀਟਰ ਤੇ ਜਿਹੜਾ ਜੰਡ ਆਵੇ ਬੇਰੀ ਉਹਨੂੰ ਐ ਚੁੰਨੀਆਂ ਨਾਲ ਲਪੇਟਿਆ। ਉਹ ਵਿਚਾਰਿਆਂ ਦੀ ਕੁਦਰਤ ਦਿਸੈ ਕੁਦਰਤ ਸੁਣੀਐ ਕੁਦਰਤ ਭਾਉ, ਉਹਨਾਂ ਕੁਦਰਤ ਦੇ ਪਿਆਰੇ ਰੁੱਖਾਂ ਨੂੰ ਵੀ ਅਸੀਂ ਬੰਧਨ ਮਾਰ ਦਿੱਤੇ। ਆਖੋ ਸਤਨਾਮ। ਪਾਣੀ ਇੰਨਾ ਸਾਫ਼ ਸੁਥਰਾ ਸੀ, ਉਹਦੇ 'ਚ ਸੁੱਟ ਕੇ ਗੰਦ ਮੰਦ ਜੋ ਕੋਈ ਆਖੀ ਜਾਂਦਾ, ਕੋਈ ਕਾਲੇ ਲੀੜੇ, ਕੋਈ ਨਾਰੀਅਲ, ਕੋਈ ਕੁਝ ਕਰੀ, ਪਾਣੀ ਵੀ ਗੰਦਾ ਕਰਤਾ। ਮਾਰੇ ਕਹਿੰਦੇ ਪਵਨ ਗੁਰੂ ਪਾਣੀ ਪਿਤਾ ਮਾਤਾ, ਇਹ ਸਕੂਲ ਆ ਜੀ ਸਿੱਖੀ ਦਾ। ਇਸੇ ਕਰਕੇ ਆਪਾਂ ਸਾਰੇ ਇਕੱਠੇ ਹੁੰਨੇ, ਕੋਈ ਪਿਆਰੇ ਦੀ ਗੱਲ ਪਤਾ ਲੱਗੇ। ਤੇ ਮਹਾਰਾਜ ਸਾਹਿਬ ਜੀ ਬੇਬੇ ਜੀ ਨੇ ਭੈਣੋ ਦੋ ਵਾਰੀ ਮੰਗਿਆ ਜ਼ਿੰਦਗੀ 'ਚ। ਇਹ ਕਥਾ ਨੂੰ ਕੋਲੇ ਰੱਖਣੀ ਤੇ ਦੱਸਣੀ ਵੀ ਆ। ਦੋ ਵਾਰੀ ਮੰਗਿਆ। ਪਹਿਲੀ ਵਾਰੀ ਜਦੋਂ ਬਾਬਾ ਉਦਾਸੀਆਂ ਤੇ ਚੱਲਿਆ, ਏਦਾਂ ਝੋਲੀ ਕਰਕੇ ਕਹਿੰਦੀ, ਬਾਬਾ ਤੂੰ ਮੇਰਾ ਵੀਰ ਨਹੀਂ, ਤੂੰ ਪੀਰ ਹੈ, ਅੱਜ ਮੈਂ ਤੇਰੇ ਤੋਂ ਕੁਝ ਮੰਗਣਾ ਏ। ਕਹਿਣ ਲੱਗੇ ਮੰਗ। ਕਹਿੰਦੇ ਮੇਰੀ ਝੋਲੀ ਦੇ ਵਿੱਚ ਨਾ ਉਹ ਚੀਜ਼ ਪਾ ਦੇ ਜਿਹਦੇ ਨਾਲ ਸਾਰੇ ਦੁੱਖ ਹੀ ਮੁੱਕ ਜਾਣ। ਹੁਣ ਉਹ ਕਿਹੜੀ ਚੀਜ਼ ਹੈ ਉਹ ਗੁਰੂ ਗ੍ਰੰਥ ਸਾਹਿਬ ਜੀ ਦੱਸਣਗੇ ਆਪਾਂ। ਨਾਲੇ ਗਾਲੋ ਥੋੜੀ ਜਿਹੀ ਬਾਣੀ। ਵਿਣ ਤੁਧ ਹੋਰ ਜੇ ਮੰਗਣਾ ਸਿਰ ਦੁੱਖਾਂ ਕੈ, ਦੇਹ ਨਾਮ ਉਤਰੈ। ਆਪਣੀ ਮੰਗ ਕੀ ਹੁੰਦੀ ਆ? ਮੇਰੀ ਕੋਠੀ ਪੈ ਜੇ, ਗੱਡੀ ਟੌਪ ਦੀ ਰੱਖਾਂ, ਲੀੜੇ ਵਧੀਆ ਪਾਵਾਂ ਤੇ ਬੈਂਕ 'ਚ ਪੈਸੇ ਹੋਣ। ਇਹ ਚਾਰ ਕੁ ਚੀਜ਼ਾਂ ਲਈ ਮੈਂ ਵੇਖਿਆ ਦੁਨੀਆ ਅਪਸੈਟ ਹੋਈ ਪਈ ਅੱਜ ਵਿਦੇਸ਼ਾਂ 'ਚ ਵੀ। ਪਰ ਜਿਹਦੀ ਕਥਾ ਆਪਾਂ ਆਰੰਭ ਕਰਨ ਲੱਗੇ ਨਾ, ਉਹਨੂੰ ਵਿਦਵਾਨ ਕਹਿੰਦਾ, ਰਾਹੀ ਕੋਈ ਪ੍ਰੀਤ ਦੀਆਂ ਮੰਜ਼ਲਾਂ ਦਾ। ਮੈਨੂੰ ਸ਼ੌਂਕ ਗਾਉਣ ਦਾ, ਥੋੜਾ ਗਲਾ ਨਹੀਂ ਮੇਰਾ ਠੀਕ, ਪਰ ਮੇਰਾ ਉਹਨਾਂ ਚਿਰ ਅੰਦਰ ਨਹੀਂ ਭਰਪੂਰ ਹੁੰਦਾ। ਕੋਈ ਰਾਹੀ ਪ੍ਰੀਤ ਦੀਆਂ ਮੰਜ਼ਲਾਂ ਦਾ ਏਦਾਂ ਵਾਟ ਮੁਕਾਮ ਦਾ ਵੇਖਿਆ ਨਾ, ਪੈਰ ਪੈਰ ਤੇ ਰਾਜ ਨੂੰ ਮਾਰ ਠੋਕਰ, ਹੀਰੇ ਲਾਲ ਲੁਟਾਵਦਾ ਵੇਖਿਆ ਨਾ। ਹੰਸਾਂ ਜਿਹੇ ਪਿਆਰਿਆਂ ਪੁੱਤਰਾਂ ਨੂੰ ਝੋਲੀ ਮੌਤ ਦੀ ਪਾਵੰਦਾ ਵੇਖਿਆ ਨਾ। ਪਿਤਾ ਕੋਈ ਵੀ ਪੁੱਤਾਂ ਦੀ ਲਾਸ਼ ਉੱਤੇ ਗੀਤ ਖੁਸ਼ੀ ਦੇ ਗਾਵੰਦਾ ਵੇਖਿਆ ਨਾ। ਕਹਿੰਦੇ ਜਿਵੇਂ ਤਿੱਖੀਆਂ ਦੋ ਤਲਵਾਰਾਂ ਦਾ ਇੱਕ ਮਿਆਨ ਸਮਾਉਣਾ ਔਖਾ ਏ। ਬੋਲੋ ਜਿਵੇਂ ਤਿੱਖੀਆਂ ਦੋ ਇੱਕ ਮਿਆਨ ਸਮਾਉਣਾ, ਹਿੰਦ ਧਰਮ ਦੀ ਰਾਖੀ ਕਰਨ ਲਈ ਪਿਤਾ ਸ਼ਹੀਦ ਕਰਾਉਣਾ ਔਖਾ ਏ। ਹਿੰਦ ਧਰਮ ਦੀ ਆਹਾ ਉਹ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਚਾਰ ਵਾਰੇ, ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਚਾਰ ਵਾਰੇ। ਪੁੱਤ ਇੱਕ ਮਰਵਾਉਣਾ ਔਖਾ ਏ, ਪੁੱਤ ਇੱਕ ਮਰਵਾਉਣਾ ਸੇਜਾਂ ਤੇ ਹਰ ਕੋਈ ਚਾਹੁੰਦਾ ਏ, ਕੰਡਿਆਂ ਤੇ ਸੌਣਾ। ਸੇਜਾਂ ਤੇ ਹਰ ਕੋਈ ਸੌਂ ਜਾਂਦਾ, ਕੰਡਿਆਂ ਤੇ। ਪੁੱਤ ਚਾਰ ਵਾਰੇ ਗੁਰੂ ਗੋਬਿੰਦ ਨੇ, ਪੁੱਤ ਇੱਕ ਮਰਵਾਉਣਾ। ਇਹ ਮੇਰੇ ਗੁਰੂ ਦੇ ਗੀਤ ਆ। ਹੈ ਆਪਾਂ ਵੀ ਤੁਹਾਡੇ ਵਰਗੇ ਭੁੰਜੇ ਬੈਠੇ ਸਾਰੇ ਬਾਪੂ ਦੀ ਯਾਦ ਮਨਾ ਰਹੇ। ਸਾਡੇ ਵਰਗਿਆਂ ਦੀ ਕੀ ਔਕਾਤ, ਉਹਦੀ ਕਥਾ ਕਰ ਜਾਣ। ਸੋ ਮਹਾਰਾਜ ਸਹੀ ਇੱਕ ਆਨੰਦ ਰਹਿੰਦਾ ਚੀਕ ਚਲੋ ਕਰ ਦੋ, ਇਹਨੇ ਫਿਰ ਸਾਰਾ ਵਿਗਾੜ ਦੇਣਾ ਹੀ। ਸੋ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਨ, ਦਇਆ ਦ੍ਰਿਸ਼ਟੀ ਕਰਨ। ਤੇ ਆ ਵੇਖਿਆ ਨਾ ਰਸ ਵਿਗੜਨਾ ਸਹੀ ਕੋਈ ਨਹੀਂ, ਦੇ ਅੰਦਰ ਆ ਜਾਓ ਲਾਗੇ ਵਾਧੂ ਜਗ੍ਹਾ। ਤੇ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਦੇ ਨੇ। ਬੋਲੋ ਵਾਹਿਗੁਰੂ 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 ਵਾਹਿਗੁਰੂ। ਸੱਤ ਰੁਪਈਏ ਬੇਬੇ ਨੇ ਦਿੱਤੇ, ਜਿੱਥੋਂ ਆਰੰਭ ਹੋਈ ਸਾਡੀ ਸਿੱਖੀ। ਤੇ ਭਾਈ ਫਰੰਦਾ ਜੀ ਕਹਿੰਦੇ, ਗੁਰਮੁਖਾ ਪੈਸੇ ਜੇਬ 'ਚ ਪਾ ਲਾ, ਤੂੰ ਤਿੰਨ ਬਚਨ ਕਰ, ਇਹ ਜਿਹੜੀ ਰਬਾਬ ਤੂੰ ਲੈ ਕੇ ਚੱਲਿਆ ਨਾ, ਇਹਦੇ ਚੋਂ ਨਗਾਰੇ ਨਿਕਲਨੇ, ਆਖੋ ਸਤਨਾਮ। ਇਹਦੇ ਵਿੱਚੋਂ ਜਿਹੜੇ ਸ਼ਬਦ ਪ੍ਰਗਟ ਹੋਣੇ ਨਾ, ਉਹਨੇ ਗੁਲਾਮੀ ਦੀਆਂ ਜੰਜੀਰਾਂ ਤੋੜਨੀਆਂ ਏ, ਤੇ ਇਹਦੀ ਕੀਮਤ ਨਹੀਂ ਕੋਈ। ਤੇ ਤੂੰ ਤਿੰਨ ਗੱਲਾਂ ਯਾਦ ਰੱਖੀ, ਇੱਕ ਤੇ ਰਬਾਬ ਨੂੰ ਰਸਤੇ 'ਚ ਨਾ ਖੋਲੀ, ਦੂਜਾ ਕਿਸੇ ਦੇ ਬੂਹੇ ਤੇ ਮੰਗਣ ਵਾਸਤੇ ਨਾ ਵਜਾਈ, ਤੇ ਤੀਜਾ ਬਾਬੇ ਨਾਨਕ ਦੇ ਹੁਕਮ ਤੋਂ ਬਿਨਾਂ ਇਹਦੀ ਸੁਰ ਨਾ ਖੋਲੀ, ਆਖੋ ਸਤਨਾਮ। ਇਹ ਆਰੰਭ ਦਾ ਇਤਿਹਾਸ। ਉੱਥੇ ਫਿਰ ਪਹਿਲੀ ਵਾਰੀ ਮਹਾਰਾਜ ਸਾਹਿਬ ਨੇ ਆਖਿਆ, ਜਦੋਂ ਪਹੁੰਚ ਗਏ ਸਾਰੇ ਬਾਬਾ ਜੀ ਬੈਠੇ, ਤੇ ਮਹਾਰਾਜ ਕਹਿੰਦੇ, ਲਿਆ ਮਰਦਾਨਿਆਂ ਸੁਣਾਈਏ ਕੁਝ ਸੰਗਤ ਨੂੰ, ਖੋਲ ਇਹਨੂੰ। ਉਹਨਾਂ ਨੇ ਫਿਰ ਹੁਕਮ ਮੰਨ ਕੇ ਰਬਾਬ ਖੋਲੀ, ਜਿਹਦੇ ਚੋਂ ਫਿਰ ਇਹ ਤਰੰਗਾਂ ਨਿਕਲਣੀਆਂ, ਇਹ ਰਾਗ ਰਤਨੀਆਂ ਨਿਕਲਣੀਆਂ। ਇਸ ਵੇਲੇ ਵਰਲਡ ਦੇ ਉੱਤੇ ਗੋਰਿਆਂ ਦਾ ਰਾਜ ਹੈ, ਅਮਰੀਕਾ ਸਿਖਰ ਹੈ, ਤੇ ਅਮਰੀਕਾ ਦੀ ਨਾਸਾ ਦੀ ਲਾਇਬ੍ਰੇਰੀ ਸੱਤਵੀਂ ਬਿਲਡਿੰਗ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕੀਤਾ ਉਹਨਾਂ, ਆਖੋ ਸਤਨਾਮ।
ਲੋਕੀ ਇੱਥੇ ਰੌਲਾ ਪਾਈ ਜਾਂਦੇ, ਸਿੱਖੀ ਘਟ ਗਈ, ਮੁੰਡੇ ਮੋਨੇ ਹੋ ਗਏ, ਨਸ਼ੇ ਪੱਤੇ। ਬਾਬੇ ਨਾਨਕ ਦੀ ਖੇਡ ਹੈ, ਜਿੰਨਾ ਲਾਲ ਕਿਲਾ ਬਣਾਇਆ ਅੱਜ ਨਹੀਂ ਹੈਗੇ, ਜਿੰਨੇ ਤਾਜ ਮਹਿਲ ਬਣਾਇਆ ਅੱਜ ਨਹੀਂ ਹੈਗੇ, ਜਿੰਨੇ ਕੁਤਬ ਮੀਨਾਰ ਬਣਾਇਆ ਅੱਜ ਨਹੀਂ ਹੈਗੇ। ਓਏ ਵੱਡੇ ਵੱਡੇ ਕਿਲੇ ਬਣਾਉਣ ਵਾਲੇ ਕਿਤੇ ਨਹੀਂ ਦੀਦੇ, ਜਿੰਨਾ ਫਤਿਹਗੜ੍ਹ ਸਾਹਿਬ ਦੀ ਕੰਧ ਖਿਲਾਰੀ ਉਹਨਾਂ ਦੇ ਨਿਸ਼ਾਨ ਅੱਜ ਵੀ ਝੁੱਲਣ ਹੈ। ਇਹ ਵੇਖੋ ਕਦੇ ਅਸੀਂ ਢਿੱਲਾ ਪਹਿਰਾ ਕਰ ਜੰਨੇ, ਕੋਈ ਨਹੀਂ ਆ ਮੁੰਡੇ ਮੰਡੇ ਥੋੜੇ ਜਿਹੇ ਤਾਂ ਵਿਗੜੇ ਵੀ ਸਾਡਾ ਕਸੂਰ ਆ ਵੀ ਘਰ 'ਚ ਵਿਆਹ ਹੁੰਦਾ ਤੇ ਅਖੰਡ ਪਾਠ ਨਹੀਂ ਕਰਾਉਂਦੇ, ਤੇ ਕੀਰਤਨ ਕਥਾ ਵਾਲਾ ਨਹੀਂ ਸੱਦਦੇ। ਕੀ ਜੇ ਲੈ ਜੂ ਕੋਈ ਦਸ ਪੰਦਰਾਂ ਹਜ਼ਾਰ, ਕਿੰਨੇ ਕੁ ਕਿਤੇ ਪੈਸੇ, ਇੰਨੇ ਤੇ ਇਕੱਲਾ ਬੰਦਾ ਦੇ ਦਿੰਦਾ ਸਾਰਾ ਪਿੰਡ। ਅਸੀਂ ਕਹਿ ਦਿੰਦੇ ਨਹੀਂ ਜੀ ਉਹ ਤੇ ਬਾਬੇ ਰਹਿਣ ਹੀ ਦੋ, ਤੇ ਉਹ ਕੰਜਰਖਾਨਾ ਜਿਹਾ ਲਾ ਕੇ ਤੇ ਨਿਆਣਿਆਂ ਦੀ ਡੰਡ ਲਾ ਲਈ। ਉਹ ਫਿਰ ਜਿਹੋ ਜਿਹਾ ਰੰਗ ਚੜੂ ਉਹੋ ਜਿਹਾ ਉਹ। ਹਾਂਜੀ ਬੋਲੋ ਸਤਨਾਮ। ਜੇ ਤੁਸੀਂ ਸ਼ਰਾਬ ਵਰਤਾਓਗੇ, ਆ ਨਿੱਕੇ ਜਿਹੇ ਬੱਚੇ ਇਹ ਹੁਣ ਇਹਦੇ ਲਾਗੇ ਦਾ ਦਾਦਾ ਪਾਠ ਕਰੇ ਸਵੇਰੇ, ਇਹਦੀ ਮਾਂ ਇਹਨੇ ਆਪੇ ਕਹਿਣਾ ਮਾਤਾ ਇਹ ਕੀ ਹੈ, ਦਾਦਾ ਗੁਰਦੁਆਰੇ ਚੌਰ ਕਰੂ, ਇਹ ਨਾਲ ਆ ਕੇ ਆਖੂ ਮੈਂ ਵੀ ਕਰਨਾ। ਤੇ ਜਦੋਂ ਅਸੀਂ ਆਪ ਡੁੱਬੇ ਆ ਤੇ ਨਿਆਣੇ ਲਾਗੇ ਬਹਿੰਦੇ, ਅਸੀਂ ਉਹਨਾਂ ਨੂੰ ਵੀ ਕਹਿੰਦੇ ਪੁੱਤ ਲਾ ਘੁੱਟ, ਤੇ ਮੁੜ ਕੇ ਬੀਬੀ ਹੋਣੀ ਕਹਿੰਦੀਆਂ ਮੁੰਡੇ ਨਸ਼ੇ ਕਰਦੇ, ਕਿਸੇ ਨੇ ਲਾਏ? ਸਾਡੀਆਂ ਗਲਤੀਆਂ ਵਾ। ਕਬੀਰ ਦੀਨ ਗਵਾਇਆ ਦੁਨੀ ਸਿਉ ਦੁਨੀ ਨਾ ਚਾਲੀ, ਪਾਏ ਕੁਹਾੜਾ ਮਾਰਿਆ। ਆ ਇਦਾਂ ਨਾ ਕਰਿਆ ਕਰੀਏ ਗੁਰਮੁਖੋ, ਸਾਡਾ ਫਰਜ਼ ਬਣਦਾ ਤੁਸੀਂ ਪ੍ਰੇਮ ਕਰਦੇ ਆ। ਸੱਤ ਪੋਹ ਤੋਂ ਤੇਰਾਂ ਤੱਕ ਪੂਰੀ ਕੌਮ ਨੂੰ ਹਰ ਸਾਲ ਅਕਾਲ ਤਖਤ ਤੋਂ ਸੁਨੇਹਾ ਆਉਂਦਾ ਏ ਵੀ ਰੱਬ ਦਾ ਵਾਸਤਾ ਇਹਨਾਂ ਦਿਨਾਂ 'ਚ ਵਿਆਹ ਨਾ ਰੱਖੋ, ਫੇਰ ਨਹੀਂ ਹਟਦੇ। ਨਹੀਂ ਹਟੇ, ਫੇਰ ਵੀ ਸਾਡੇ ਵਿਆਹ ਚੱਲਣ ਦੇ ਕਾਟ ਘਰਾਂ 'ਚ ਆਏ ਆ। ਤੇ ਫਿਰ ਕਿਸੇ ਨੇ ਕਿਹਾ ਬਾਬਾ ਜੀ ਇਹਨਾਂ ਨੂੰ ਅਸਰ ਨਹੀਂ ਹੁੰਦਾ। ਮੈਂ ਕਿਹਾ ਹੁਣ ਅਸਰ ਇੱਕੇ ਚੀਜ਼ ਨਾਲ ਹੋਣਾ, ਡਾਂਗ ਨਾਲ। ਜਦੋਂ ਬਾਬਾ ਗਿਆ ਸੀ ਨਾ ਮੱਕੇ, ਸਾਊਦੀ ਅਰਬ ਦਾ ਸ਼ਹਿਰ ਮੱਕਾ ਤੇ ਮੱਕੇ 'ਚ ਪੈਂਦਾ ਕਾਬਾ, ਉੱਥੇ ਗਿਆ ਸਾਡਾ ਬਾਬਾ ਭਾਈ ਗੁਰਦਾਸ ਕਹਿੰਦੇ ਆਸਾ ਹੱਥ ਕਿਤਾਬ ਕਛ, ਮਹਾਰਾਜ ਦੇ ਹੱਥ 'ਚ ਡਾਂਗ ਹੀ ਤੇ ਕਛ 'ਚ ਪੋਥੀ। ਤੇ ਭਾਈ ਸਾਹਿਬ ਕਹਿੰਦੇ ਵੀ ਬਾਬਾ ਜੀ ਇਹ ਕੀ, ਵੀ ਤੁਸੀਂ ਏਦਾਂ ਡਾਂਗ ਨਹੀਂ ਫੜੀ, ਪੋਥੀ ਨੇ ਪ੍ਰਚਾਰ ਕਰਦੇ ਮਾਰੇ ਤੇ ਬੜੇ ਹਸਮੁਖ ਸੀ ਗੁਰੂ ਨਾਨਕ ਸਾਹਿਬ, ਆਪ ਰੱਬ ਉਤਰਿਆ ਧਰਤੀ ਤੇ। ਕਹਿੰਦੇ ਸੁਣੀ ਫਕੀਰੀ ਕੋਈ ਤੇਰੇ ਵਰਗਾ ਫਕੀਰ ਕਹਾਉਂਦਾ ਏ, ਉਹ ਖੁਦ ਰੱਬ ਹੋ ਕੇ ਤੇ ਰੱਬ ਨੂੰ ਮੱਥੇ ਟਿਕਾਉਂਦਾ ਏ। ਆਖੋ ਹੈ। ਉਹਨਾਂ ਕਿਹਾ ਡਾਂਗ ਕਾਹਤੋਂ ਫੜੀ? ਮਾਰੇ ਕਹਿੰਦੇ ਭਾਈ ਮਰਦਾਨਿਆ ਸਮਾਂ ਇਦਾਂ ਦਾ ਆ ਜਾਣਾ ਜਦੋਂ ਲੋਕਾਂ ਨੇ ਪੋਥੀ ਤੋਂ ਨਹੀਂ ਸਮਝਣਾ, ਪੋਥੀ ਤੋਂ ਸਮਝਣ ਦੀ ਬਜਾਏ ਪੋਥੀ ਦੀ ਬੇਅਦਬੀ ਕਰਨਗੇ, ਤੇ ਜਿਹੜਾ ਪੋਥੀ ਤੋਂ ਨਹੀਂ ਸਮਝੂਗਾ ਉਹਨੂੰ ਫਿਰ ਡਾਂਗ ਨਾਲ ਸਮਝਾਇਆ ਜਾਊਗਾ। ਇਹ ਸੱਚਾਈ ਹੋਈ। ਫਿਰ ਜਦੋਂ ਪੰਜਵੇਂ ਪਾਤਸ਼ਾਹ ਦੀ ਸ਼ਹੀਦੀ ਹੋ ਗਈ ਤੇ ਛੇਵੇਂ ਪਾਤਸ਼ਾਹ ਨੇ ਫਿਰ ਚਾਰ ਜੰਗ ਵੱਡੇ ਤੇ ਤਿੰਨ ਛੋਟੇ ਲੜੇ, ਰੀਝ ਨਾਲ ਡਾਂਗ ਫੇਰੀ ਤੇ ਕੰਨ 'ਚ ਪਾਏ। ਫਿਰ ਥੋੜਾ ਜਿਹਾ ਸਮਾਂ ਠੰਡਾ ਚੱਲਿਆ, ਗੁਰੂ ਹਰਿਰਾਏ ਸਾਹਿਬ, ਗੁਰੂ ਹਰਕ੍ਰਿਸ਼ਨ, ਫਿਰ ਗੁਰੂ ਨਾਵੇਂ ਪਾਤਸ਼ਾਹ ਨੂੰ ਦਿੱਲੀ 'ਚ ਬਿਠਾ ਕੇ ਉਹਨਾਂ ਦਾ ਸੀਸ ਦਾ ਬਲੀਦਾਨ ਦੇਤਾ। ਫਿਰ ਪਾਤਸ਼ਾਹ ਮਹਾਰਾਜ ਨੇ ਸ਼ੇਰ ਪੜ੍ਹਿਆ ਸੀ, ਮਹਾਰਾਜ ਕਹਿੰਦੇ ਮੈਂ ਹਾਂ ਤੇਗ ਜਦੋਂ ਸ਼ਹੀਦੀ ਹੋਈ ਨਾ, ਮਹਾਰਾਜ ਕਹਿੰਦੇ ਮੈਂ ਹਾਂ ਤੇਗ ਤੇ ਕੱਢ ਲੈ ਤੇਗ ਤੂੰ ਵੀ, ਇੱਕ ਵਾਰ ਨਹੀਂ ਪਰਖ ਲਈ ਸੌ ਤੇਗਾਂ, ਮੈਂ ਤੇ ਜੰਮਿਆ ਹੀ ਤੇਗਾਂ ਦੀ ਛਾਂ ਥੱਲੇ, ਮੇਰੇ ਬਾਪੂ ਨੇ ਪਾਈਆਂ ਸੀ ਦੋ ਤੇਗਾਂ, ਮੈਨੂੰ ਮਿਲਿਆ ਲਕਬ ਬਹਾਦਰੀ ਦਾ, ਮੇਰੇ ਸਾਵੇਂ ਨਹੀਂ ਸਕਦੀਆਂ ਹੋ ਤੇਗਾਂ, ਮੇਰੇ ਪਿਓ ਦੀ ਅਣਖ ਬਹਾਦਰੀ ਤੇ ਰਿਹਾ ਪਰਖਦਾ ਤੇਰਾ ਪਿਓ ਤੇਗਾਂ, ਮੇਰੇ ਪੁੱਤਰ ਦੀ ਤੇਗ ਚੋਂ ਤੇਗ ਨਿਕਲੂ ਜਿਹੜੀ ਲਵੇਗੀ ਤੇਰੀਆਂ ਖੋਹ ਤੇਗਾਂ। ਉੱਥੇ ਬਚਨ ਛੱਡਤਾ ਸੀ ਹੁਣ ਤੁਹਾਡੀ ਵਾਲੀ ਸਮਾਪਤੀ। ਉਹ ਤੇਗ ਫਿਰ ਮਹਾਰਾਜ ਨੇ ਅਨੰਦਪੁਰ ਸਾਹਿਬ ਦੀ ਧਰਤੀ ਤੇ ਸੋਲਾਂ ਸੌ ਨੜਿਨਵੇਂ ਨੂੰ ਬੇਮਿਆਨ ਕੀਤੀ ਤੇ ਲਹਿਰਾ ਕੇ ਸਟੇਜ ਦੇ ਉੱਤੇ ਮਹਾਰਾਜ ਕਹਿੰਦੇ ਆ ਓਏ ਥਾਂ ਥਾਂ ਤੇ ਮੱਥੇ ਟੇਕਣ ਵਾਲਿਆ। ਆਵਾਜ਼ ਮਾਰੀ ਅੱਸੀ ਹਜ਼ਾਰ ਦੇ ਇਕੱਠ ਨੂੰ, ਕਹਿੰਦੇ ਆ ਓਏ ਥਾਂ ਥਾਂ ਤੇ ਰੁੱਖਾਂ ਨੂੰ, ਪਿੱਪਲਾਂ ਨੂੰ, ਕੰਧਾਂ ਨੂੰ, ਮਟੀਆਂ ਨੂੰ, ਕਬਰਾਂ ਨੂੰ, ਰੋੜਿਆਂ ਨੂੰ, ਕੰਧਾਂ ਨੂੰ ਮੱਥੇ ਟੇਕਣ ਵਾਲਿਆ, ਇੱਧਰ ਸਾਡੇ ਮੈਦਾਨ 'ਚ ਆ। ਅੱਜ ਵੀ ਲੋਕੀ ਇਸ ਤਰ੍ਹਾਂ ਜੁੜੇ। ਆਓ ਏ ਥਾਂ ਥਾਂ ਤੇ ਮੱਥੇ ਟੇਕਣ ਵਾਲਿਆ, ਅੱਜ ਤੇਰੀ ਅਣਖ ਨੂੰ ਮਗਰੂਰ ਹੁੰਦਾ ਵੇਖਣਾ, ਤੇਰੇ ਨੇਤਰਾਂ 'ਚ ਪਾ ਕੇ ਮੈਂ ਅੰਮ੍ਰਿਤ ਦੇ ਛੱਟੇ, ਤੇਰੇ ਨੈਣਾਂ ਨੂੰ ਨੂਰੋ ਨੂਰ ਹੁੰਦਾ ਵੇਖਣਾ, ਚਾੜਨਾ ਨਹੀਂ ਤੈਨੂੰ ਮਨਸੂਰ ਦੀ ਸੂਲੀ ਤੇ, ਤੇਰੇ ਡੌਲਿਆਂ 'ਚ ਭਰ ਕੇ ਮੈਂ ਹਿੰਮਤ ਦੀ ਕਣੀ, ਤੇਰੇ ਹੱਥੋਂ ਦੇਸ਼ ਦਾ ਦੁੱਖ ਦੂਰ ਹੁੰਦਾ ਵੇਖਣਾ। ਉੱਥੇ ਸਿਰ ਲਏ। ਅਨੰਦਪੁਰ ਨੂੰ ਘੇਰਾ ਕਿਉਂ ਪੈਂਦਾ, ਉਹਦਾ ਕਾਰਨ ਸੁਣ ਲਿਓ, ਕਿਉਂਕਿ ਉਸ ਧਰਤੀ ਤੇ ਗੁਰਮੁਖ ਛੋਟੀ ਜੀ ਗੱਲ ਆਪਾਂ ਭੈਣ ਭਰਾਈਆਂ, ਇੱਕੇ ਪੇਟ ਦੇ ਵਿੱਚੋਂ ਜੰਮੇ ਚਾਰ ਭਰਾ ਹੋਣ ਨਾ, ਚਾਰ ਸ਼ਰੀਕਾ ਜਿਹਨੂੰ ਕਹਿੰਦੇ, ਇਹ ਦੋ ਭਰਾਵਾਂ ਦਾ ਕੰਮ ਚੜ ਜੇ ਤੇ ਦੋ ਦਾ ਰਹਿ ਜੇ, ਤੇ ਉਸ ਪਰਿਵਾਰ ਦੇ ਵਿੱਚ ਏਡੀ ਕੁ ਥਵਾਕੀ ਪੈਂਦੀ ਨਾ, ਉਹ ਇੱਕ ਦੂਜੇ ਦੀ ਇੱਜ਼ਤ ਨੂੰ ਬਦਨਾਮ ਕਰਨਾ ਸ਼ੁਰੂ ਕਰ ਦਿੰਦੇ। ਆਪਾਂ ਪਿੰਡਾਂ 'ਚ ਰਹਿੰਦੇ ਹਾਂ, ਮੰਨ ਲਓ ਇੱਕ ਭਰਾ ਦਾ ਥੋੜ੍ਹਾ ਜਿਹਾ ਕੰਮ ਚੰਗਾ, ਦੂਜੇ ਦਾ ਘੱਟ ਆ, ਤੇ ਉਹਨੇ ਕੀ ਸੋਚਣਾ, ਆਪਦੀ ਘਰ ਦੀ ਨੂੰ ਕਹਿਣਾ ਵੀ ਇਹਨਾਂ ਦੀ ਧੀ ਦੀ ਬਦਨਾਮੀ ਕਰਾ ਦੀ। ਜੈਲਸ ਐਡੀ ਮਾੜੀ ਚੀਜ਼ ਆ। ਅਨੰਦਪੁਰ ਨੂੰ ਘੇਰਾ ਪੈਣ ਦਾ ਕਾਰਨ ਕੀ ਬਣਿਆ ਵੀ ਤੁਸੀਂ ਵੇਖੋ, ਕੋਈ ਬੰਦਾ ਨਸ਼ੇ ਪੱਤੇ ਵੇਚ ਕੇ ਉਹਨੇ ਘਰ ਬਣਾਇਆ, ਗੱਡੀ ਉਹਦੀ ਮੰਤਰੀਆਂ ਸੰਤਰੀਆਂ ਨਾਲ, ਤੇ ਲਾਗੇ ਗਵਾਂਢੀ ਦਾ ਬੱਚਾ ਇਦਾਂ ਦਾ ਪੁੱਤ ਪੜ੍ਹਾਈ ਕਰਕੇ ਬਾਹਰ ਜਾ ਕੇ ਪੈਸੇ ਕਮਾ ਕੇ ਬਰਾਬਰ ਦੀ ਕੋਠੀ ਪਾਊਗਾ, ਲਾਗੇ ਗੱਡੀ ਲਿਆਊਗਾ, ਉਹਦੇ ਸੱਪ ਨਾ ਲਿਟੂਗਾ ਇੱਕ ਤੇ ਆਖੋ ਸੱਤ ਵੀ ਕੱਲ੍ਹ ਇਹ ਸਾਡੇ ਪੈਰਾਂ ਥੱਲੇ ਰੁਲਦੇ ਫਿਰਦੇ ਸੀ, ਸਾਡੇ ਘਰੋਂ ਚਾਹ ਰੋਟੀ ਮੰਗਦੇ, ਅੱਜ ਬਰਾਬਰ ਤੇ। ਇੰਨੀ ਕੁ ਘੁੰਡੀ ਮੈਂ ਤਾਂ ਸਿੱਧੀ ਕਰਕੇ ਦੱਸੀ ਵੀ ਸੌਖੀ ਸਮਝ ਆ ਜੇ ਵੀ ਅਨੰਦਪੁਰ ਨੂੰ ਘੇਰਾ ਪਿਆ ਗਿਆ। ਮਹਾਰਾਜ ਨੇ ਕੀ ਕਰ ਦਿੱਤਾ, ਜਦੋਂ ਸੀਸ ਕੁਰਬਾਨ ਹੋ ਗਿਆ ਤੇ ਮਹਾਰਾਜ ਨੇ ਆਖਿਆ ਭਾਈ ਜੈਤਿਆ ਤੂੰ ਅੱਜ ਪੁੱਤਾਂ ਵਾਲਾ ਫਰਜ਼ ਨਿਭਾਇਆ।